ਵਿਅਕਤੀ ਨੇ ਜੁਗਾਰ ਦੀਆਂ ਸਾਰੀਆਂ ਹੱਦਾਂ ਕੀਤੀਆਂ ਪਾਰ ਲਗਾਇਆ ਅਜੀਹਾ ਜੁਗਾਰ ਦੇ ਕੇ ਪੁਲਿਸ ਵੀ ਹੋਈ ਹੈਰਾਨ ਇਸ ਨੇ ਤਾਂ ਪੁਸ਼ਪਾ ਫਿਲਮ ਨੂੰ ਵੀ ਕਰ ਦਿੱਤਾ ਫੇਲ ਜੀ ਹਾਂ ਦੱਸਦੀ ਹੈ ਕਿ ਮਾਮਲਾ ਗੁਰਦਾਸਪੁਰ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਸ਼ਰਾਬ ਦੀ ਤਸਕਰੀ ਕਰਨ ਵਾਲੇ ਤਸਕਰ ਨੇ ਇੱਕ ਅਜੀਹਾ ਨਵਾਂ ਜੁਗਾਰ ਲੱਭਿਆ ਕਿ ਕਿਸੇ ਨੂੰ ਸ਼ੱਕ ਵੀ ਨਹੀਂ ਹੋ ਸਕਦਾ ਕਿ ਇਸ ਦੇ ਵਿੱਚ ਸ਼ਰਾਬ ਸਪਲਾਈ ਕੀਤੀ ਜਾਂਦੀ ਹੈ ਜੀ ਹਾਂ ਦਾਦੀ ਇਹ ਸਕਰੀਨ ਤੇ ਚੱਲ ਰੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਇੱਕ ਪੈਟਰੋਲ ਕੰਪਨੀ ਦਾ ਇੱਕ ਟਰੱਕ ਦੇਖ ਰਹੇ ਹੋ ਤਾਂ ਇਸ ਟਰੱਕ ਦੇ ਵਿੱਚ ਸ਼ਰਾਬ ਦੀ ਤਸਕਰੀ ਕੀਤੀ ਜਾਂਦੀ ਸੀ ਇਸ ਤਰੀਕੇ ਦੇ ਨਾਲ ਇਸ ਦੇ ਵਿੱਚ ਖਾਣਾ ਬਣਾਇਆ ਹੋਇਆ ਸੀ ਕਿ ਕਿਸੇ ਨੂੰ ਖਬਰ ਤੱਕ ਨਹੀਂ ਹੋ ਸਕਦੀ ਤੇ ਪੁਲਿਸ ਨੂੰ ਜਦੋਂ ਇਹਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਜਦੋਂ ਜਾਂਚ ਕੀਤੀ ਤਾਂ ਉਹ ਵੀ ਦੇਖ ਕੇ ਹੈਰਾਨ ਹੋ ਗਏ ਤੇ 41 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਨਜਰ ਬਿਸਾਨ ਨਰ ਦੇਸ਼ ਦੇ ਜਿਹੜੇ ਭੜੇ ਪਰਚਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ੇ ਦੀ ਰੋਕਥਾਮ ਸੰਬੰਧੀ ਮੈਂ ਚੱਲ ਰਹੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨਾਲ ਤਸਕਰੀ ਕੀਤੀ ਜਾ ਰਹੀ ਹੈ ਜਿਸ ਸੰਬੰਧੀ ਅਸਰ ਤੋਂ ਸਾਡੇ ਸਦਰ ਤੇ ਸਪੈਸ਼ਲ ਬ੍ਰਾਂਚ ਦੇ ਇਨਸਪੈਕਟਰ ਜਸਵੀਰ ਸਿੰਘ ਨਾਕਾ ਬਬਲੀਪਾ ਇਸ ਕੋਲ ਲਾਇਆ ਹੋਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਮੈਂ ਕਿਡਾਵਲ ਬਰੰਦ ਹੋਈ ਜਿਸ ਤੇ थाना ਸਦਰ ਵਿੱਚ ਅਫੇਅਰ ਲੋਜ ਕਰ ਲਈ ਗਈ ਹੈ ਦੋ ਚੀਨੂ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਸਰ ਕਿਦੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਉਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਨਹੀਂ ਅਜੇ ਇਨਵੈਸਟੀਗੇਸ਼ਨ ਪਾਰਟ ਅਸੀਂ ਅੱਜ ਕੋਸ਼ਿਸ਼ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲਿੰਕਾਂ ਜਿਹੜੇ ਪਤਾ ਕਰਾਂਗੇ ਕਿ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਗੇ ਤਰੀਕਾ ਕੀ ਬਣਾਇਆ ਸੀ ਤਰੀਕਾ ਜਿਹੜਾ ਤੇਲ ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਨੇ ਬਣਾਏ ਹੋ ਸੀ ਤੋ ਉਹਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲਿਜਾਈ ਆ ਇਹ ਚੰਡੀਗੜ੍ਹ ਮਾਰਕਾ ਸ਼ਰਾਬ ਇਹ ਇਹ ਜਦਾ ਨਾ ਹੈਗਾ ਜੀ ਬਲਵਿੰਦਰ ਸਿੰਘ ਸਨ ਜਸਵਿੰਦਰ ਸਿੰਘ ਸ਼ਹਿਰ ਕੋਤਾ ਲੈਣ ਵਾਲਾ ਹੈ ਇਹ ਸਪਲਾਈ ਕਿਤੇ ਕਿਤੇ ਕਰਦੀ ਹੈ ਇਹ ਅਜੇ ਤੱਕ ਪੁੱਛ ਕਿਸ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਨੀ ਹੈ ਕੰਪਰੈਸਰ ਤਾਂ ਆਪਣਾ ਸੀ ਜੇ ਨੇ ਕਰਾਈ ਸੀ ਟੈਂਕਰ ਕਰਾਇਆ ਸੀ ਇਹ ਡਰਾਈਵਰ ਸੀ ਇਹ ਕੰਪਰੈਸਰ ਦੇ ਵਾਸਤੇ ਬਣਾ ਕੇ ਆਇਆ ਸੀ ਇਸੇ ਵਾਸਤੇ ਸਪੈਸ਼ਲ ਦੇ ਵਾਸਤੇ ਬਣਾਇਆ ਗੋਦ ਚ ਖਾਣੇ ਬਣਾਏ ਗਏ ਕਿ ਇਹਨੂੰ ਪੰਦਰਾਂ ਚੱਲੇ ਵੀ ਤੇਲ ਲੈ ਕੇ ਜਾ ਰਹੇ ਉਹ ਵੀ ਕਰਨਗੇ ਉਹ ਦੇਸ ਕੋਲ ਪੁਛਕਿਸ ਪੜਤਾਲ ਕਰਨਗੇ ਸਾਰੇ ਕੁਝ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੈਸਟ ਕੀਤਾ ਜਾਵੇ। ਡੀਟੇਲ ਸਪਲਾਈ ਕਰਦਾ ਵੀ ਹੈ ਕਿ ਜੈਸੀ ਕਿਸੇ ਬਸ ਨਹੀਂ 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 ਸਿਰਫ ਇਸੇ ਕੰਮ ਵਾਸਤੇ ਪਲਾਨ ਹੈ। ਖਾਣੇ ਕੀ ਦਾ ਦੇਈ ਕੋਈ ਟੈਕ ਨਹੀਂ ਵੀ ਆ ਜਾ ਸਕਦਾ। ਆਹ ਕੋਟੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਂਕਰ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਹੈ। ਸਾਰੇ ਨੈਟਵਰਕਾਂ ਜਾਂ ਇਹ ਗ로우 ਵਾਲਾ ਕਿੰਨੇ ਬੰਦੇ ਇਹ ਸਰ ਕਿਉਂਕਿ ਜੇ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਿਆ ਸਾਰਾ ਹੈ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰ ਦਿਆਂਗੇ। जितना खाने बनाएगे या साफ़ छोड़ते जाहरती है मतलब तो पहले भी करते होंगे क्योंकि बिल्कुल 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 करते हैं ये आया कई साल में कि पहले कुछ किया नहीं या या नहीं अच्छा ये तो वहीं ब्रिकिना पोस्ट करेंगे क्योंकि ब्रिकिना पोस्ट करके साला जब मामला आप जिद्दी नोटिस दिला देंगे रेन वाला कितना ਲੁੱਟਾ ਖੋਹਾਂ ਚੋਰੀਆਂ ਵਾਰਦਾਤਾਂ ਤੁਸੀਂ ਅਨੇਕਾਂ ਸੁਣੀਆਂ ਤੇ ਦੇਖੀਆਂ ਨੇ ਤੇ ਨਾਲ ਹੀ ਨਸ਼ਾ ਤਸਕਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚ ਤਹਿਖਾਨੇ ਬਣਾ ਕੇ ਇਹਨਾਂ ਦੇ ਵੱਲੋਂ ਨਸ਼ਾ ਵੇਚਿਆ ਜਾ ਰਿਹਾ ਪਰ ਨਸ਼ਾ ਤਸਕਰਾਂ ਦੇ ਜੁਗਾੜ ਹਲੇ ਖਤਮ ਨਹੀਂ ਹੋ ਰਹੇ ਨਵੇਂ ਤੋਂ ਨਵਾਂ ਜੁਗਾੜ ਲਗਾ ਕੇ ਉਹਨਾਂ ਦੇ ਵੱਲੋਂ ਨਸ਼ਾ ਸਪਲਾਈ ਕੀਤਾ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ